ਸਤਿ ਸ੍ਰੀ ਅਕਾਲ ਦੋਸਤੋ, ਸੰਧੂ ਚੈਨਲ ਤੋਂ ਵਿਖਾ ਰਿਹਾ ਤੁਹਾਨੂੰ ਟੌਪ ਕਲਾਸ ਦੀ ਗਾਂ, ਬਹੁਤ ਚੰਗੀ ਨਸਲ ਦੀ ਹੈ ਜੀ, HF। ਅਗਾੜੀ ਪਿਛਾੜੀ, ਕੱਲਾ ਕੱਲਾ ਥਣ, ਫੁੱਟਵਾਰ ਪਿਆ ਜੀ ਲੇਵਾ ਦਾ, ਦੇਖ ਲਓ। ਸਟੇਟ ਪੁੱਠੇ, ਵੀ ਸ਼ੇਪ, ਮਗਰ ਵੱਛੀ। ਚੈੱਕ ਕਰੋ, ਨਸਲ ਪੂਰੀ ਪਿਓਰ ਚ ਹੈ ਜੀ। ਕਰਾਉਣੇ ਆ ਤੁਹਾਡੀ ਗੱਲਬਾਤ, ਪੁੱਛਦੇ ਆ ਕਿਹੜਾ ਸੂਆ, ਕਿੰਨਾ ਦੁੱਧ ਕੱਢ ਰਹੀ ਹੈ ਇਹ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਆਪਣੀ ਹੈ ਗਾਂ ਜੀ?
ਹਾਂਜੀ।
ਕਿਹੜਾ ਸੂਆ ਜੀ? ਮੈਂ ਦੂਜਾ।
ਸੂਆ ਦੂਜਾ ਜੀ।
ਤੇ ਦੁੱਧ ਕਿੰਨਾ ਜੀ ਇਹਦਾ?
ਇਸ ਟਾਈਮ 5 ਦਿਨਾਂ ਦੀ ਸੂਈ ਹੈ, ਬੋਲਾ ਰੈਡੀ ਹੈ 30 ਕਿਲੋ।
30 ਕਿਲੋ?
ਹਾਂਜੀ।
ਠੀਕ ਹੈ ਜੀ। ਤੇ ਸੂਆ ਦੂਜਾ ਜੀ?
ਹਾਂਜੀ।
ਠੀਕ ਹੈ। ਤੇ ਕੀ ਭਾਅ ਜੀ ਇਹਦਾ ਆਪਣਾ?
ਮੁੱਲ ਤਾਂ 2 10 ਕਰੀਏ ਨੇ ਗੱਲ।
2.10?
ਹਾਂਜੀ।
ਛੱਡ ਕਿੱਥੋਂ ਤੱਕ ਦੇਵਾਂਗੇ ਜੀ ਲਾਸਟ?
ਲਾਸਟ 160 ਦੀ ਵੇਟ ਦੇ ਦਾਂਗੇ।
160 ਦੀ?
ਹਾਂਜੀ।
ਠੀਕ ਹੈ ਜੀ। ਤੇ ਤੁਹਾਡਾ ਮੋਬਾਈਲ ਨੰਬਰ ਜੀ?
82890।
82890।
58773।
58 773।
773। ਹਾਂਜੀ।
ਪਿੰਡ ਜੀ?
ਪਿੰਡ ਛਾਪੇ ਵਾਲੀ।
ਪਿੰਡ ਛਾਪਿਆਂ ਵਾਲੀ। ਲੈ ਵੀ।
ਸ਼ਹਿਰ ਮਲੋਟ, ਜ਼ਿਲ੍ਹਾ ਮੁਕਤਸਰ।
ਜ਼ਿਲ੍ਹਾ ਮੁਕਤਸਰ।
ਹਾਂਜੀ, ਮਲੋਟ ਸ਼ਹਿਰ ਦੇ ਲਾਗੇ ਪਿੰਡ ਆਪਣਾ।
ਮਲੋਟ ਸ਼ਹਿਰ ਦੇ ਲਾਗੇ।
ਹਾਂਜੀ, 3 ਕਿਲੋਮੀਟਰ ਪਿੰਡ ਦਾ।
ਠੀਕ ਹੈ ਜੀ। ਲੈ ਮਿੱਤਰੋ।
ABS ਦੀ ਵੱਛੀ ਮਗਰ ਜੀ।
ਹੈ ਜੀ?
ABS ਦੀ ਵੱਛੀ ਹੈ ਜੀ।
ABS ਦੀ, ਠੀਕ ਹੈ।
ਗਾਂ ਦਾ ਵੀ ਰਿਕਾਰਡ ਪਿਆ, ਵੱਛੀ ਦਾ ਰਿਕਾਰਡ ਪਿਆ।
ਠੀਕ ਹੈ।
ਸਾਰੀ ਵੀਡੀਓ ਪਈ, ਜੇਰ ਵਗੈਰਾ ਸਾਰਾ ਕੁਝ ਵੀ।
ਠੀਕ ਹੈ ਜੀ, ਸਾਰਾ ਰਿਕਾਰਡ ਮਿਲੂਗਾ ਜੀ। ਵੀਡੀਓ ਇਹਦੀ ਹੈਗੀ ਹੈ ਜਦੋਂ ਦੀ ਸੂਈ ਹੋਈ ਹੈ। ਚੰਗੀ ਲੱਗੇ ਤਾਂ ਫੋਨ ਜ਼ਰੂਰ ਕਰਕੇ ਪੁੱਛਿਓ। ਬਹੁਤ ਠੰਡੀ ਹੈ ਜੀ, ਆ ਵੇਖੋ, ਸੀਲ ਗਾਈ ਹੈ। ਮਾੜੀ ਤੋਰ ਕੇ ਵਿਖਾਓਗੇ? ਤੋਰਿਓ ਮਾੜੀ। ਕਰ ਲਓ ਮਿੱਤਰੋ ਚੈੱਕ। ਵੇਖੋ ਜੀ, ਬਹੁਤ ਵੱਡਾ ਲੇਵਾ ਹੈ। ਵਾਕਈ ਗਾਂ ਪੂਰੀ ਐਨ ਫਸਟ ਕਲਾਸ ਹੈ ਜੀ। ਵੇਖੋ ਅਗਾੜੀ ਤੇ ਪਛਾੜੀ ਜੀ, ਕਰ ਲਓ ਚੈੱਕ ਮਿੱਤਰੋ। ਬਹੁਤ ਲੰਬੀ ਗਾਂ ਹੈ ਜੀ। ਆ ਕਰੋ ਚੈੱਕ।
ਬਹੁਤ ਚੰਗੀ ਹੈ।
ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬਰ। ਧੰਨਵਾਦ ਜੀ।